ਪੰਜਾਬ ਦੀ ਰਾਜਨੀਤੀ ਉੱਤੇ ਜੱਟਾਂ ਦਾ ਕਬਜ਼ਾ, ਜੱਟਵਾਦ ਹੈਵੀ ਹੈ। ਪੰਜਾਬ ਦੀ ਧਰਤੀ ਸਨਾਤਨ ਧਰਮੀਆਂ ਦੀ ਧਰਤੀ, ਵਾਲਮੀਕੀ ਮਹਾਰਾਜ ਦੀ ਧਰਤੀ, ਗੁਰੂ ਰਵਿਦਾਸ ਮਹਾਰਾਜ ਦੇ ਬੱਚਿਆਂ ਦੀ ਧਰਤੀ ਹੈ। ਉਹਨਾਂ ਨੂੰ ਜਿਹੜਾ ਬਣਦਾ ਮਾਨ ਸਨਮਾਨ, ਜਿਹੜਾ ਹੱਕ ਮਿਲਣਾ ਚਾਹੀਦਾ ਨਾ, ਉਹ ਨਹੀਂ ਮਿਲ ਰਿਹਾ। ਉਹਦੀ ਲੜਾਈ, ਉਹਦਾ ਸੰਘਰਸ਼ ਸ਼ੁਰੂ ਕੀਤਾ ਵਾ।
ਜੱਟਵਾਦ ਤੋਂ ਤੁਹਾਨੂੰ ਪ੍ਰੋਬਲਮ ਕੀ ਹੈ?
ਦੇਖੋ, ਜਿੰਨੇ ਵੀ ਮੁੱਖ ਮੰਤਰੀ ਆਏ ਪੰਜਾਬੀ ਸੂਬੇ ਬਣ ਬਾਅਦ, ਜਿੰਨੇ ਵੀ ਆਏ ਜੱਟ ਸਮਾਜ ਤੋਂ ਹੀ ਆਏ ਨਾ। ਪੰਜਾਬ ਨੂੰ ਦਿੱਤਾ ਕੀ ਹੈ? ਗੈਂਗਸਟਰ, ਅੱਤਵਾਦ, ਨਸ਼ਾ। ਸਭ ਨਾਲੋਂ ਵੱਡਾ ਜਿਹੜਾ ਦਿੱਤਾ ਸਾਨੂੰ ਨਸ਼ਾ। ਅੱਤਵਾਦ ਦੇ ਦੌਰਾਨ ਵੀ ਇੰਨੇ ਲੋਕ ਨਹੀਂ ਮਰੇ ਜਿੰਨੇ ਸਾਡੇ ਪੰਜਾਬ ਦੇ ਮੁੰਡੇ ਨਸ਼ਿਆਂ 'ਚ ਮਰ ਰਹੇ ਨੇ। ਤੇ ਦੇਣ ਕਿਹਨਾਂ ਦੀ? ਜੱਟ ਸਮਾਜ ਦੀ। ਰੋਕਣ ਦੀ ਜ਼ਿੰਮੇਵਾਰੀ ਕਿਹਦੀ ਸੀ? ਜੱਟਾਂ ਦੀ। ਕਿਉਂ ਨਹੀਂ ਰੋਕੀ ਫਿਰ?
ਨਹੀਂ, ਪੰਜਾਬ ਦੇ ਜਿਹੜੇ ਜੱਟ ਮੁੱਖ ਮੰਤਰੀ ਬਣੇ ਨੇ, ਉਹਨਾਂ ਨੇ ਹਿੰਦੂ ਸਮਾਜ ਦਾ ਕੰਮ ਨਹੀਂ ਕੀਤਾ?
ਸੰਦੀਪ ਥਾਪਰ ਦੇ ਉੱਤੇ ਹਮਲਾ ਹੁੰਦਾ, ਪੰਜਾਬ ਦਾ ਹਰ ਹਿੰਦੂ ਸੰਗਠਨ, ਧਾਰਮਿਕ, ਸਮਾਜਿਕ, ਰਾਜਨੀਤਿਕ ਪਾਰਟੀ ਦਾ ਹਰ ਵੱਡਾ ਲੀਡਰ, ਵੱਡੇ ਤੋਂ ਲੈ ਕੇ ਛੋਟਾ ਲੀਡਰ ਤੱਕ ਸੰਦੀਪ ਥਾਪਰ ਦਾ ਹਾਲ ਚਾਲ ਪੁੱਛਣ ਆਇਆ ਹੋਣਾ, ਪਰ ਪਗੜੀਧਾਰੀ ਇੱਕ ਵੀ ਲੀਡਰ ਸੰਦੀਪ ਥਾਪਰ ਦਾ ਹਾਲ ਚਾਲ ਪੁੱਛਣ ਨਹੀਂ ਆਇਆ। ਐਸਾ ਕਿਉਂ? ਕਿਉਂਕਿ ਉਹਨਾਂ ਨੂੰ ਡਰ ਲੱਗਦਾ ਸੀ ਵੀ ਕਿਤੇ ਮੈਂ ਸੰਦੀਪ ਥਾਪਰ ਦਾ ਹਾਲ ਪੁੱਛਣ ਚਲਾ ਗਿਆ, ਮੇਰੀ ਸਿੱਖ ਵੋਟ ਨਾ ਖਰਾਬ ਹੋ ਜਾਏ।
ਪ੍ਰੋ ਪਲੱਸ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਸੋਸ਼ਲ ਮੀਡੀਆ ਦੀ ਗੱਲ ਕਰ ਲਈਏ ਜਾਂ ਆਮ ਗੱਲ ਕਰ ਲਈਏ, ਪੰਜਾਬ ਨੂੰ ਲੈ ਕੇ ਅਕਸਰ ਹੀ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਜੱਟਵਾਦ ਹਾਵੀ ਹੈ। ਇਹ ਜੱਟਵਾਦ ਹਰ ਜਗ੍ਹਾ ਹਾਵੀ ਹੈ, ਨਾ ਸਿਰਫ ਪੋਲਿਟਿਕਸ ਬਲਕਿ ਜ਼ਮੀਨ ਤੇ ਵੀ। ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ shivSena ਪੰਜਾਬ ਦੇ ਆਗੂ ਰਾਜੀਵ ਟੰਡਨ। ਟੰਡਨ ਸਾਹਿਬ, ਕੀ ਕਹਿਣਾ ਤੁਹਾਡਾ?
ਪਹਿਲੇ ਗੱਲ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਪੰਜਾਬ ਦੀ ਰਾਜਨੀਤੀ ਉੱਤੇ ਜੱਟਾਂ ਦਾ ਕਬਜ਼ਾ, ਜੱਟਵਾਦ ਹੈਵੀ ਹੈ। ਬਿਲਕੁਲ ਸਾਫ਼ ਕਹਿ ਰਹੇ ਹਾਂ ਅਸੀਂ, ਸੋਸ਼ਲ ਮੀਡੀਆ ਤੇ ਪਹਿਲਾਂ ਵੀ ਗੱਲ ਕਰਦੇ ਹਾਂ। ਪੰਜਾਬ ਦੀ ਧਰਤੀ ਸਨਾਤਨ ਧਰਮੀਆਂ ਦੀ ਧਰਤੀ, ਵਾਲਮੀਕੀ ਮਹਾਰਾਜ ਦੀ ਧਰਤੀ, ਗੁਰੂ ਰਵਿਦਾਸ ਮਹਾਰਾਜ ਦੇ ਬੱਚਿਆਂ ਦੀ ਧਰਤੀ ਹੈ। ਉਹਨਾਂ ਨੂੰ ਜਿਹੜਾ ਬਣਦਾ ਮਾਨ ਸਨਮਾਨ, ਜਿਹੜਾ ਹੱਕ ਮਿਲਣਾ ਚਾਹੀਦਾ ਨਾ, ਉਹ ਨਹੀਂ ਮਿਲ ਰਿਹਾ। ਉਹਦੀ ਲੜਾਈ, ਉਹਦਾ ਸੰਘਰਸ਼ ਸ਼ੁਰੂ ਕੀਤਾ ਵਾ ਜਾਗੋ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਸਨਾਤਨ ਧਰਮ ਦੇ ਲੋਕ ਕਿੱਥੇ ਖੜ੍ਹੇ ਨੇ, ਪੰਜਾਬ ਦੇ ਵਿੱਚ ਮਹਾਜਨ ਬਰਾਦਰੀ ਕਿੱਥੇ ਖੜ੍ਹੀਆਂ ਨੇ, ਪੰਜਾਬ ਦੇ ਵਿੱਚ ਵਾਲਮੀਕ ਸਮਾਜ ਦੇ ਬੱਚੇ ਕਿੱਥੇ ਖੜ੍ਹੇ ਨੇ, ਪੰਜਾਬ ਦੇ ਵਿੱਚ ਰਵਿਦਾਸ ਸਮਾਜ ਦੇ ਬੱਚੇ ਕਿੱਥੇ ਖੜ੍ਹੇ ਨੇ। ਰਾਜਨੀਤੀ ਵਿੱਚ ਇੱਕੋ ਇੱਕ ਵਰਗ ਦਾ ਦਬਦਬਾ, ਐਸਾ ਕਿਉਂ? ਕਿਉਂ ਨਹੀਂ ਸਾਡੇ ਹੱਕ ਦਿੱਤੇ ਜਾਂਦੇ? ਉਸ ਗੱਲ ਨੂੰ ਲੈ ਕੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਹਿੰਦੂ ਸਮਾਜ ਨੂੰ, ਸਨਾਤਨ ਧਰਮ ਦੇ ਲੋਕਾਂ ਨੂੰ ਇਕੱਠਾ ਕੀਤਾ ਜਾ ਰਿਹਾ, ਇੱਕ ਮੰਚ ਤੇ ਲੈ ਕੇ ਆਇਆ ਜਾ ਰਿਹਾ ਵੀ ਜਾਗੋ ਦੇ ਰਾਹੀਂ ਵੀ ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ।
ਅਕਸਰ ਇੱਕ ਗੱਲ ਕਹੀ ਜਾਂਦੀ ਹੈ ਕਿ ਜਿਹਦੀ ਜਿੰਨੀ ਸੰਖਿਆ ਭਾਰੀ, ਉਹਦੀ ਉਨੀ ਹਿੱਸੇਦਾਰੀ। ਹੁਣ ਪੰਜਾਬ ਦੇ ਵਿੱਚ ਜੱਟ ਜ਼ਿਆਦਾ ਨੇ ਤਾਂ ਉਹੀ ਡੋਮੀਨੇਟ ਕਰਨਗੇ, ਉਹੀ ਸਾਂਭਣਗੇ।
17%, 18%, ਦੱਸੋ ਨਾ। ਹਰੇਕ, ਚਾਹੇ ਕਾਂਗਰਸ ਦਾ ਤੁਸੀਂ ਅਦਾਰਾ ਚੱਕ ਲਓ, ਚਾਹੇ ਅਕਾਲੀ ਦਲ ਦਾ ਚੱਕ ਲਓ, ਚਾਹੇ ਤੁਸੀਂ ਆਮ ਆਦਮੀ ਪਾਰਟੀ ਦਾ ਚੱਕ ਲਓ, ਜੱਟਵਾਦ ਹੈਵੀ ਹੈ।
ਜੱਟਵਾਦ ਤੋਂ ਤੁਹਾਨੂੰ ਪ੍ਰੋਬਲਮ ਕੀ ਹੈ?
ਦੇਖੋ, ਜਿੰਨੇ ਵੀ ਮੁੱਖ ਮੰਤਰੀ ਆਏ ਪੰਜਾਬੀ ਸੂਬੇ ਬਣ ਬਾਅਦ, ਜਿੰਨੇ ਵੀ ਆਏ ਜੱਟ ਸਮਾਜ ਤੋਂ ਹੀ ਆਏ ਨਾ। ਪੰਜਾਬ ਨੂੰ ਦਿੱਤਾ ਕੀ ਹੈ? ਗੈਂਗਸਟਰ, ਅੱਤਵਾਦ, ਨਸ਼ਾ। ਸਭ ਨਾਲੋਂ ਵੱਡਾ ਜਿਹੜਾ ਦਿੱਤਾ ਸਾਨੂੰ ਨਸ਼ਾ। ਅੱਤਵਾਦ ਦੇ ਦੌਰਾਨ ਵੀ ਇੰਨੇ ਲੋਕ ਨਹੀਂ ਮਰੇ ਜਿੰਨੇ ਸਾਡੇ ਪੰਜਾਬ ਦੇ ਮੁੰਡੇ ਨਸ਼ਿਆਂ 'ਚ ਮਰ ਰਹੇ ਨੇ। ਮਰ ਰਹੇ ਨੇ ਕਿ ਨਹੀਂ ਮਰ ਰਹੇ? ਦੀ ਦੇਣ ਕਿਹਨਾਂ ਦੀ? ਜੱਟ ਸਮਾਜ ਦੀ। ਰੋਕਣ ਦੀ ਜ਼ਿੰਮੇਵਾਰੀ ਕਿਹਦੀ ਸੀ? ਜੱਟਾਂ ਦੀ। ਕਿਉਂ ਨਹੀਂ ਰੋਕੀ ਫਿਰ? ਦੱਸੋ ਨਾ। ਮੁੰਡੇ ਕਿਹਦੇ ਮਰ ਰਹੇ ਨੇ? ਸਾਡੇ ਪੰਜਾਬੀਆਂ ਦੇ, ਚਾਹੇ ਹਿੰਦੂਆਂ ਦੇ ਮਾਰੇ, ਚਾਹੇ ਸਿੱਖਾਂ ਦੇ ਮੁੰਡੇ ਮਰ ਰਹੇ ਨੇ, ਮਰ ਰਹੇ ਆ ਨਾ। ਰੋਕਣ ਦੀ ਜ਼ਿੰਮੇਵਾਰੀ ਕਿਹਨੂੰ ਹੈ? ਅਸੀਂ ਤਾਂ ਕਹਿੰਦੇ ਸਾਫ਼ ਵੀ ਪੰਜਾਬ ਦੇ ਵਿੱਚ ਇੱਕ ਵਾਰੀ ਪੰਜਾਬ 'ਚ ਹਿੰਦੂ ਮੁੱਖ ਮੰਤਰੀ ਦਾ ਰਾਜ ਆਉਣਾ ਚਾਹੀਦਾ, ਤਿਲਕਧਾਰੀ ਭਗਵਾਧਾਰੀ ਦਾ ਰਾਜ ਆਉਣਾ ਚਾਹੀਦਾ, ਜਿਹੜਾ ਭਗਵਾਨ ਭੋਲੇਨਾਥ ਦਾ ਭਗਤ ਹੋਵੇ, ਜਿਹੜਾ ਇਨਸਾਨੀਅਤ ਨੂੰ ਮੰਨੇ, ਜਿਹੜਾ ਪੰਜਾਬ 'ਚੋਂ ਨਸ਼ਾਵਾਦ ਖਤਮ ਕਰੇ, ਜਿਹੜਾ ਪ੍ਰਭੂ ਸ਼੍ਰੀ ਰਾਮ ਜੀ ਦਾ ਰਾਜ ਲੈ ਕੇ ਆਵੇ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਵਰਗਾ ਰਾਜ ਲੈ ਕੇ ਆਵੇ, ਜਿੱਥੇ ਕੋਈ ਡਰ ਨਾ ਹੋਵੇ, ਜਿੱਥੇ ਨਾ ਕੋਈ ਭੈ ਹੋਵੇ।
ਨਹੀਂ, ਪੰਜਾਬ ਦੇ ਜਿਹੜੇ ਜੱਟ ਮੁੱਖ ਮੰਤਰੀ ਬਣੇ ਨੇ, ਉਹਨਾਂ ਨੇ ਹਿੰਦੂ ਸਮਾਜ ਦਾ ਕੰਮ ਨਹੀਂ ਕੀਤਾ?
ਤੁਸੀਂ ਇੱਕ ਗੱਲ ਸਮਝ ਲਓ, ਸੰਦੀਪ ਥਾਪਰ ਦੇ ਉੱਤੇ ਹਮਲਾ ਹੁੰਦਾ, ਪੰਜਾਬ ਦਾ ਹਰ ਹਿੰਦੂ ਸੰਗਠਨ, ਧਾਰਮਿਕ, ਸਮਾਜਿਕ, ਰਾਜਨੀਤਿਕ ਪਾਰਟੀ ਦਾ ਹਰ ਵੱਡਾ ਲੀਡਰ, ਵੱਡੇ ਤੋਂ ਲੈ ਕੇ ਛੋਟਾ ਲੀਡਰ ਤੱਕ ਸੰਦੀਪ ਥਾਪਰ ਦਾ ਹਾਲ ਚਾਲ ਪੁੱਛਣ ਆਇਆ ਹੋਣਾ, ਪਰ ਪਗੜੀਧਾਰੀ ਇੱਕ ਵੀ ਲੀਡਰ ਸੰਦੀਪ ਥਾਪਰ ਦਾ ਹਾਲ ਚਾਲ ਪੁੱਛਣ ਨਹੀਂ ਆਇਆ। ਐਸਾ ਕਿਉਂ? ਕਿਉਂਕਿ ਉਹਨਾਂ ਨੂੰ ਡਰ ਲੱਗਦਾ ਸੀ ਵੀ ਕਿਤੇ ਮੈਂ ਸੰਦੀਪ ਥਾਪਰ ਦਾ ਹਾਲ ਪੁੱਛਣ ਚਲਾ ਗਿਆ, ਮੇਰੀ ਸਿੱਖ ਵੋਟ ਨਾ ਖਰਾਬ ਹੋ ਜੇ। ਐਸਾ ਡਰ ਕਦੋਂ ਉਹਨੂੰ ਪਊਗਾ ਵੀ ਅਗਰ ਮੈਂ ਹਿੰਦੂ ਦੇ ਸੁੱਖ ਦੁੱਖ 'ਚ ਨਾ ਖੜਾ ਹੋਇਆ ਤਾਂ ਮੇਰੀ ਹਿੰਦੂ ਵੋਟ ਨਾ ਖਰਾਬ ਹੋ ਜੇ। ਐਸਾ ਡਰ ਹੋਣਾ ਚਾਹੀਦਾ।
ਆਮ ਹਿੰਦੂ ਤਾਂ ਖੁਸ਼ ਆ, ਉਹਨੂੰ ਤਾਂ ਕੋਈ ਪ੍ਰੋਬਲਮ ਨਹੀਂ। ਕਹਿੰਦੇ ਜੀ ਕਹਿੰਦੇ shivSena ਵਾਲੇ ਆ ਜਿਨ੍ਹਾਂ ਦੀ ਮੰਗ ਹੈ ਕਿ ਪੰਜਾਬ 'ਚ ਹਿੰਦੂ ਮੁੱਖ ਮੰਤਰੀ ਹੋਣਾ ਚਾਹੀਦਾ।
ਅੱਜ ਕੱਲ੍ਹ ਘਰ ਘਰ 'ਚ ਚਰਚਾ ਦਾ ਵਿਸ਼ਾ ਹੈ ਵੀ ਸੰਦੀਪ ਥਾਪਰ ਦੇ ਜਦੋਂ ਹਮਲਾ ਹੁੰਦਾ ਤਾਂ ਹਰ ਹਿੰਦੂ ਸਮਾਜ ਦਾ ਲੀਡਰ ਉਹਦਾ ਹਾਲ ਚਾਲ ਪੁੱਛਣ ਜਾਂਦਾ, ਪਰ ਪਗੜੀਧਾਰੀ ਦਾ ਕੋਈ ਲੀਡਰ ਉਹਦਾ ਹਾਲ ਚਾਲ ਪੁੱਛਣ ਨਹੀਂ ਆਇਆ। ਇੱਦਾਂ ਕਿਉਂ? ਇਹ ਚਰਚਾ ਦਾ ਵਿਸ਼ਾ ਅੱਜ ਘਰ ਘਰ 'ਚ ਸਾਡੇ ਸਾਥੀ, ਸਾਡੇ ਲੋਕ ਜਿਹੜੀ ਜਾਗੋ ਵੀ ਕੀਤੀਆਂ ਜਾ ਰਹੀਆਂ, ਇਸੇ ਵਿਸ਼ੇ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਵੀ ਸਾਡਾ ਸੁੱਖ ਦੁੱਖ 'ਚ ਕਿਉਂ ਨਹੀਂ ਖੜੇ ਹੁੰਦਾ ਪਗੜੀਧਾਰੀ ਸਮਾਜ। ਵੋਟਾਂ ਜਦੋਂ ਲੈਣੀਆਂ ਹੁੰਦੀਆਂ ਸਾਨੂੰ ਭੇਡ ਬੱਕਰੀ ਸਮਝਿਆ ਜਾਂਦਾ ਵੀ ਵੋਟਾਂ ਲੈਣ ਲਈ ਸਾਨੂੰ ਹੱਕ ਕਹਿੰਦੇ ਵੋਟ ਪਾ ਦਿਓ। ਇੱਦਾਂ ਕਿਉਂ? ਦੱਸੋ ਨਾ ਮੇਰੀ ਗੱਲ।
ਜਾਗੋ ਨਾਲ ਜਾਗ ਜਾਏਗਾ ਪੰਜਾਬ ਦਾ ਹਿੰਦੂ ਸਮਾਜ?
ਤੁਸੀਂ ਦੇਖੋ ਨਾ, ਸਮਾਜ ਜਾਗ ਰਿਹਾ, ਸਮਾਜ ਆਪਣੀ ਗੱਲ ਕਰਨ ਲੱਗ ਗਿਆ। ਜਦ ਦੀ ਅਸੀਂ ਗੱਲ ਕੀਤੀ ਹੈ ਪੰਜਾਬ ਦੀ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ? ਕਿਉਂ ਨਹੀਂ ਰੈਲੀਆਂ ਦੇ ਵਿੱਚ ਹਰ ਹਰ ਮਹਾਦੇਵ ਦਾ ਉਦਘੋਸ਼ ਲੱਗਦੇ? ਕਿਉਂ ਨਹੀਂ ਪ੍ਰਭੂ ਜੈ ਸ਼੍ਰੀ ਰਾਮ ਦੇ ਉਦਘੋਸ਼ ਲੱਗਦੇ? ਕਿਤੇ ਨਾ ਕਿਤੇ ਇਹ ਆਵਾਜ਼ ਸੁਣਨ ਨੂੰ ਮਿਲ ਰਹੀ ਹੈ ਨਾ ਹਰ ਜਗ੍ਹਾ ਤੇ, ਰਾਜਨੀਤਿਕ ਪਾਰਟੀਆਂ 'ਚ, ਰਾਜਨੀਤਿਕ ਰੈਲੀਆਂ 'ਚ ਵੀ ਗੱਲ ਸੁਣਨ ਨੂੰ ਮਿਲ ਰਹੀ ਹੈ ਨਾ, ਉਦਘੋਸ਼ ਸੁਣਨ ਨੂੰ ਮਿਲ ਰਹੀ ਹੈ ਨਾ। ਪਹਿਲਾਂ ਨਹੀਂ ਸੁਣਾਈ ਦਿੱਤੇ ਜਾਂਦੇ ਸੀਗੇ, ਦੱਸੋ ਨਾ ਕਿਉਂ ਨਹੀਂ ਸੁਣਾਈ ਦਿੱਤੇ ਜਾਂਦੇ ਸੀ? ਹੁਣ ਸੁਣ ਰਹੇ ਆ ਨਾ ਲੋਕੀ। ਇਹੀ ਵਿਚਾਰ ਲੈ ਕੇ ਅਸੀਂ ਲੋਕ ਚੱਲੇ ਹਾਂ ਵੀ ਪੰਜਾਬ 'ਚ ਸਾਡਾ ਬਣਦਾ ਮਾਨ ਸਨਮਾਨ ਸਾਨੂੰ ਦਿੱਤਾ ਜਾਵੇ। 28 ਤਰੀਕ ਨੂੰ ਅਸੀਂ ਅਬੋਹਰ ਦੇ ਵਿੱਚ ਵੀ ਜਾਗੋ ਲੈ ਕੇ ਜਾ ਰਹੇ ਹਾਂ। ਉੱਥੇ ਵੀ ਇੱਕੋ ਹੀ ਗੱਲ, ਆਪਣੇ ਸਮਾਜ ਦਾ, ਆਪਣੇ ਵਰਗ ਦਾ ਝੰਡਾ ਕਿੱਦਾਂ ਉੱਪਰ ਚੱਕਣਾ, ਕਿੱਥੇ ਮਿਲੇਗਾ ਸਾਡਾ ਸਾਨੂੰ ਹੱਕ, ਮਹਾਜਨ ਬਰਾਦਰੀ ਨੂੰ, ਵਾਲਮੀਕੀ ਸਮਾਜ ਦੇ ਬੱਚਿਆਂ ਨੂੰ, ਰਵਿਦਾਸ ਸਮਾਜ ਦੇ ਬੱਚਿਆਂ ਨੂੰ ਬਣਦਾ ਹੱਕ ਕੌਣ ਦੇਗਾ?
ਇਹ ਸੀਗੇ shivSena ਪੰਜਾਬ ਦੇ ਆਗੂ ਰਾਜੀਵ ਟੰਡਨ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਹਿੰਦੂ ਸਮਾਜ ਨੂੰ ਉਸ ਦੀ ਬਣਦੀ ਹਿੱਸੇਦਾਰੀ ਨਹੀਂ ਮਿਲ ਰਹੀ, ਜਿਨ੍ਹਾਂ ਦਾ ਇਹ ਵੀ ਕਹਿਣਾ ਕਿ ਪੰਜਾਬ ਦੇ ਵਿੱਚ ਜੱਟਵਾਦ ਹਾਵੀ। ਇਹਨਾਂ ਦੀ ਇਸ ਗੱਲ ਤੋਂ ਤੁਸੀਂ ਕਿੰਨੇ ਸਹਿਮਤ ਹੋ ਜਾਂ ਕਿੰਨੇ ਅਸਹਿਮਤ ਹੋ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਨੂੰ ਜ਼ਰੂਰ ਦਿਓ।